ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal. ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਆਪਾਂ ਮਸਟੈਟਿਕ ਤੋਂ ਕਿਵੇਂ ਰੋਕਥਾਮ ਗਾਈਆਂ ਦੀ ਕਰਨੀ ਆ, ਉਹਦੇ ਉੱਤੇ ਆਪਾਂ ਕਈ ਵਾਰੀ ਕੀ ਹੁੰਦਾ, ਜਦੋਂ ਆਪਣੀ ਗਾਂ ਸੂ ਪੈਂਦੀ ਹੈਗੀ, ਗਾਂ ਪੋਲੀ ਹੋਣ ਕਰਕੇ ਉਹਦਾ ਦੁੱਧ ਥੱਲੇ ਚੋਈ ਜਾਂਦਾ ਹੈਗਾ। ਜਦੋਂ ਥੱਲੇ ਚੋਈ ਜਾਂਦਾ ਹੈ, ਥੱਲੇ ਆਪਾਂ ਤੋਂ ਉਹਦੇ ਕੀਟਾਣੂ ਲੱਗ ਜਾਂਦੇ ਆ। ਉਹਦਾ ਆਪਾਂ ਸਾਰਾ 20-25 ਰੁਪਈਆਂ ਦੀਆਂ ਚੀਜ਼ਾਂ ਦੇ ਵਿੱਚੋਂ ਹੀ ਆਪਾਂ ਬਚਾ ਸਕਦੇ ਹਾਂ। ਜਿਵੇਂ ਕਿ ਆਪਾਂ ਇਹਨੂੰ ਪੰਜਾਬੀ ਦੇ ਵਿੱਚ ਲਾਲ ਦਵਾਈ ਦੀ ਡੱਬੀ ਕਹਿ ਦਿੰਦੇ ਆ। ਇਹ ਸਾਰੀ 10 ਰੁਪਈਆਂ ਦੀ ਆ, ਪੋਟਾਸ਼ੀਅਮ ਦੀ, ਇਹਦੀ ਲਾਲ ਦਵਾਈ ਦੀ। ਫਿਰ ਕੀ ਆ, ਆਪਾਂ ਨੂੰ 20-25 ਰੁਪਈਆਂ ਦੀ, 50 ਰੁਪਈਆਂ ਦੀ ਆਪਾਂ ਨੂੰ ਬਾਜ਼ਾਰੋਂ ਇਹ ਮਸ਼ੀਨ ਮਿਲ ਜਾਂਦੀ ਆ। ਇਹ ਜਿਵੇਂ ਹੁਣ ਆਪਾਂ ਇਸ ਨੂੰ ਦਵਾਈ ਨੂੰ ਇਹਦੇ ਵਿੱਚ ਪਾਤਾ, ਆਹ ਵੇਖੋ ਵੀ ਇਹਦਾ ਇਸ ਤਰ੍ਹਾਂ ਦਾ ਕਲਰ ਹੋ ਗਿਆ। ਇਹਨੂੰ ਆਪਾਂ ਫਿਰ ਕੀ ਕਰਨਾ ਹੈ, ਇੱਥੋਂ ਖੋਲ੍ਹਣਾ ਹੈ। ਇਹਨੂੰ ਖੋਲ੍ਹ ਕੇ ਆਪਾਂ ਇਸ ਤਰ੍ਹਾਂ ਇਹਨੂੰ ਭਰ ਲੈਣਾ ਆਪਾਂ। ਭਰਨ ਤੋਂ ਬਾਅਦ ਜਦੋਂ ਆਪਾਂ ਥੱਲੇ ਉਹਨੂੰ ਨੱਪਾਂਗੇ, ਇਹਦੇ ਉੱਤੇ ਇੱਥੇ ਆ ਜਾਊਗਾ। ਜਦੋਂ ਆਪਣਾ ਇੱਥੇ ਆ ਗਿਆ, ਆਪਾਂ ਕੀ ਕਰਨਾ ਹੈ, ਆਪਾਂ ਕੀ ਕਰਨਾ, ਇਹਦਾ ਥਣ ਫੜਨਾ ਇੱਥੋਂ, ਇਹਦੇ ਵਿੱਚ ਆਪਾਂ ਇਹਨੂੰ ਡੁਬੋ ਦੇਣਾ ਹੈ। ਇਹ ਕਦੋਂ ਡੁਬੋਣਾ ਹੈ? ਜਿਹੜੀ ਗਾਂ ਪੋਲੀ ਜ਼ਿਆਦਾ ਹੈ, ਦੁੱਧ ਟਪਕਦਾ ਉਹਦਾ ਥੱਲੇ, ਉਹਨੂੰ ਚੋਣ ਤੋਂ ਬਾਅਦ ਇੱਕ ਵਾਰੀ ਇਹ ਵਿਧੀ ਜ਼ਰੂਰ ਕਰ ਦਿਓ। ਦੋਨੇ ਟਾਈਮ ਇਸ ਤਰ੍ਹਾਂ ਦੀ ਵਿਧੀ ਕਰ ਦਿਓ। ਇਸ ਤਰ੍ਹਾਂ ਦੀ ਮਤਲਬ ਤੁਸੀਂ ਦੋਨੇ ਟਾਈਮ ਚੋਣ ਤੋਂ ਬਾਅਦ ਇਹਨੂੰ ਜ਼ਰੂਰ ਕਰੋ। ਇਹਦੇ ਕਰਨ ਦੇ ਨਾਲ ਜਿਹੜੇ ਮਸਟੈਟਿਕ ਹੁੰਦੀ ਆ, ਇਹਦੇ ਨਾਲ ਕੀ ਹੈ, ਇਹ ਜਿਹੜਾ ਆਪਣਾ ਮੇਰੂ ਹੁੰਦਾ ਥਣ ਦਾ, ਜਦੋਂ ਉਹ 'ਤੇ ਲਾਲ ਦਵਾਈ ਲੱਗ ਜਾਂਦੀ ਆ, ਮੇਰੂ ਜਲਦੀ ਬੰਦ ਕਰ ਦਿੰਦੀ ਆ। ਕਈ ਗਾਈਆਂ ਦੇ ਲੰਮੇ ਟਾਈਮ ਤੱਕ ਖੁੱਲ੍ਹਾ ਰਹਿੰਦਾ ਮੇਰੂ, ਉਹ ਥੱਲਿਓਂ ਗੰਦਗੀ ਵਾਲਾ ਥਾਂ ਦੇ ਵਿੱਚੋਂ ਕੀਟਾਣੂ ਖਿੱਚ ਲੈਂਦੇ ਆ, ਮਸਟੈਟਿਕ ਇੱਕੇ ਦਮ ਹੋ ਜਾਂਦੀ ਹੈਗੀ। ਅਗਰ ਇਸ ਤਰ੍ਹਾਂ ਦਾ ਚਾਂਸ ਹੋ ਜੇ, ਮਸਟੈਟਿਕ ਹੋ ਗਈ, ਆਪਾਂ ਨੂੰ ਪਤਾ ਲੱਗ ਗਿਆ, ਸਾਰਿਆਂ ਨਾਲੋਂ ਪਹਿਲਾਂ ਆਪਾਂ ਕੀ ਕਰਨਾ ਹੈ, ਕੀ ਵਿਧੀ ਕਰਨੀ ਆ? ਆਪਾਂ ਘਰੇ ਹਰੇਕ ਦੇ ਫਰਿੱਜ ਹੁੰਦੀ ਆ, ਆਪਾਂ ਫਰਿੱਜ ਦੇ ਵਿੱਚੋਂ ਬਰਫ਼ ਲੈਣੀ ਆ। ਬਰਫ਼ ਆਪਾਂ ਉਹਦੇ ਮਗਰਲੇ ਪਾਸੇ ਜਿੱਥੇ ਜਿੱਥੇ ਹੋਈ ਵੀ ਆ, ਉੱਥੇ ਉੱਥੇ ਆਪਾਂ ਉਹਦੀ ਬਰਫ਼ ਦੀ ਮਾਲਿਸ਼ ਕਰਨੀ ਆ। ਆਪਾਂ ਫਿਰ ਤੁਰੰਤ ਡਾਕਟਰ ਨੂੰ ਫੋਨ ਕਰਨਾ ਹੈ।
ਡਾਕਟਰ ਨੂੰ ਫੋਨ ਕਰਕੇ ਉਦੋਂ ਬਾਅਦ ਉਹਦੇ ਆਪਾਂ ਇੰਜੈਕਸ਼ਨ ਵਗੈਰਾ ਜੋ ਡਾਕਟਰ ਦੀ ਹੋਊਗਾ, ਦੱਸੂਗਾ, ਉਸ ਤਰ੍ਹਾਂ ਦੀ ਆਪਾਂ ਉਹਦਾ ਇਲਾਜ ਕਰਾਉਣਾ ਹੈਗਾ। ਮਤਲਬ ਜਿਹੜਾ ਦੇਸੀ ਤਰੀਕਾ ਹੈ, ਦੇਸੀ ਤਰੀਕੇ ਦੇ ਨਾਲ ਤਾਂ ਆਪਾਂ ਇਸ ਤਰ੍ਹਾਂ ਕਰ ਸਕਦੇ ਆਂਗੇ। ਕਿਉਂ, ਪਤਾ ਕੀ ਕਾਰਨ ਆ? ਹੁਣ ਦੇਸੀ ਸਮਾਨ ਤਾਂ ਬਹੁਤ ਪਿਆ ਹੈ, ਜੜੀਆਂ ਬੂਟੀਆਂ, ਜੜੀਆਂ ਬੂਟੀਆਂ ਟਾਈਮ ਬਹੁਤ ਲਾ ਦਿੰਦੀਆਂ ਕੰਮ ਕਰਨ ਦੇ, ਉਦੋਂ ਤੱਕ ਗਾਂ ਦਾ ਥਣ ਬੰਦ ਹੋਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਵੇਖੋ, ਦੇਸੀ ਦੇ ਵਿੱਚ ਇਹ ਆਪਾਂ ਜਲਦੀ ਨਹੀਂ ਪੈਣਾ। ਜਦੋਂ ਮੈਸਟੈਟਿਕ ਹੋ ਗਈ, ਆਪਾਂ ਉਹਦਾ ਇੰਜੈਕਸ਼ਨ ਵਗੈਰਾ ਲਾਉਣੇ ਆ, ਡਾਕਟਰ ਸਾਹਿਬ ਨੂੰ ਸੱਦਣਾ, ਜੋ ਵੀ ਡਾਕਟਰ ਆਪਣੇ ਘਰੇ ਆਉਂਦਾ ਉਸ ਨੂੰ ਸੱਦ ਕੇ ਉਹਦਾ ਆਪਾਂ ਟਰੀਟਮੈਂਟ ਕਰ ਦੇਣਾ। ਬਰਫ਼ ਦੀ ਟਕੋਰ ਆਪਾਂ ਕਮ ਸੇ ਕਮ ਵੀ ਦਿਹਾੜੀ ਦੇ ਵਿੱਚ ਤਿੰਨ ਵਾਰੀ ਆਪਾਂ ਜ਼ਰੂਰ ਕਰਨੀ ਆ, ਬਰਫ਼ ਦੀ ਟਕੋਰ ਕਰਨੀ ਆ। ਔਰ ਇਹ ਆਪਾਂ ਇਸ ਦੇ ਨਾਲ, ਇਹ ਆਪਾਂ ਵਿਧੀ ਨਾਲ ਜਿਵੇਂ ਤੁਹਾਨੂੰ ਦੱਸਿਆ, ਥਣਾਂ ਦੇ ਵਿੱਚ ਚਾਰਾਂ ਦੇ ਲਾਉਣਾ ਹੈ। ਫੇਰ ਆਪਾਂ ਕੀ ਕਰਨਾ, ਜਿਵੇਂ ਹੁਣ ਆਹ ਭਰੀ ਵੀ ਆ, ਇਹਨੂੰ ਆਪਾਂ ਡੋਲ੍ਹਣਾ ਨਹੀਂਗਾ, ਪਰੇ ਨਹੀਂ ਡੋਲ੍ਹਣਾ, ਇਹਨੂੰ ਕੁਛ ਨਹੀਂ ਕਰਨਾ। ਜਿਹੜਾ ਵੀ ਕੋਈ ਆਪਣਾ ਪਸ਼ੂ ਆ, ਉਹਦੇ ਤੁਸੀਂ ਐਂ ਕਰਕੇ ਪੈਰਾਂ ਤੇ ਪਾ ਦਿਓ, ਪੈਰਾਂ ਤੇ ਪਾ ਦਿਓ। ਇਹ ਵੀ ਆਪਣੇ ਇੱਕ ਕੰਮ ਆਉਣ ਵਾਲੀ ਚੀਜ਼ ਆ ਗਈ। ਕਈ ਵਾਰੀ ਪਸ਼ੂ ਦੇ ਐਮਰਜੈਂਸੀ, ਇੱਕ ਇਹ ਹੋਰ ਕੰਮ ਕਰਦੀ ਹੈਗੀ, ਐਮਰਜੈਂਸੀ ਆਪਣੇ ਕਿਸੇ ਪਸ਼ੂ ਦੇ ਸੱਟ ਵੱਜ ਗਈ, ਖੂਨ ਨਹੀਂ ਬੰਦ ਹੋ ਰਿਹਾਗਾ, ਮਤਲਬ ਜਾਂ ਉਹ ਖਹਿ ਕੇ ਕਿਸੇ ਬਾਰੀ ਨਾਲ ਵੱਜੀ ਜਾਂ ਕੁਛ ਹੋਰ ਵੱਜ ਗਿਆ ਉਹ ਤੋਂ, ਜਾਂ ਆਪਾਂ ਤੋਂ ਡੰਡਾ ਹੀ ਵੱਜ ਗਿਆ, ਉਹਨੂੰ ਆਪਾਂ ਕੀ ਕਰਨਾ ਹੈਗਾ, ਉਹ ਜ਼ਖਮ ਦੇ ਉੱਤੇ ਆਪਾਂ ਇਹਦੇ ਚੋਂ ਇੱਕ ਚੂੰਡੀ ਲੈਣੀ ਆ, ਇੱਕ ਚੂੰਡੀ ਲੈ ਕੇ ਆਪਾਂ ਉਸ ਜ਼ਖਮ ਦੇ ਉੱਤੇ ਪਾ ਦੇਣੀ ਆਗੀ। ਇਹਦਾ ਨਾਲ ਦੀ ਨਾਲ ਜ਼ਖਮ ਬੰਦ ਹੋ ਜਾਂਦਾ। ਜਿਵੇਂ ਕਿ ਮੈਂ ਇਸਤੇਮਾਲ ਕਰਿਆ ਵਾ ਇਸ ਗਊ ਤੇ, ਇਹ ਖੜ੍ਹੀ ਹੋਣ ਲੱਗੀ ਨੇ ਬਾਰੀ ਮਾਰ ਲਈ ਤੇ ਖੂਨ ਬਹੁਤ ਵਹਿ ਰਿਹਾ ਸੀਗਾ। ਡਾਕਟਰ ਸਾਹਿਬ ਨੂੰ ਮੈਂ ਫੋਨ ਕੀਤਾ, ਮੈਨੂੰ ਕਹਿੰਦਾ ਵੀ ਤੇਰੇ ਘਰੇ ਲਾਲ ਦਵਾਈ ਪਈ ਆ, ਉਹ ਚੁੱਪ ਕਰਕੇ ਲਾ ਦੇ, ਉਸ ਤੋਂ ਬਾਅਦ ਮੈਂ ਆ ਕੇ ਇਹਨੂੰ ਸੰਭਾਲ ਲੂੰਗਾ। ਇਹਦੇ ਬੈਨੀਫਿਟ ਨੇ ਇਸ ਦਵਾਈ ਦੇ ਉੱਤੇ। ਜੇ ਇਸ ਬਾਰੇ ਕਿਸੇ ਮੇਰੇ ਵੀਰ ਭਰਾ ਨੇ, ਕਿਸੇ ਨੇ ਵੀ ਪੁੱਛਣਾ ਹੋਵੇ, ਕਮੈਂਟ ਕਰਨਾ ਹੋਵੇ ਤੇ ਮੈਥੋਂ ਪੁੱਛ ਸਕਦਾ। ਮੇਰਾ ਨਾਮ Gurlabh Singh ਆ ਜੀ ਤੇ ਬਠਿੰਡਾ ਦਾ ਮੈਂ ਰਹਿਣ ਵਾਲਾ ਹੈਗਾ। ਜੋ ਮੇਰੇ ਵੀਰ ਭਾਈ ਨੇ ਇਸ ਵੀਡੀਓ ਬਾਰੇ ਜਾਣਕਾਰੀ ਪੁੱਛਣੀ ਹੋਵੇ, ਮੇਰਾ ਨੰਬਰ ਸਕਰੀਨ ਤੇ ਆ, ਮੈਥੋਂ ਤੁਸੀਂ ਪੁੱਛ ਸਕਦੇ ਹੋ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।